ਸੁਪਰੀਮ ਇੱਕ ਸੌ ਦਸ ਇਸ ਵਾਰ ਕਾਫੀ ਜ਼ਿਆਦੀ ਏਰੀਏ ਦੇ ਵਿੱਚ ਲੱਗੀ ਸੀ ਅਤੇ ਵੀਰਾਂ ਨੇ ਬੜਾ ਮਹਿੰਗਾ ਮਹਿੰਗਾ ਬੀਜ ਵੀ ਲਿਆਂਦਾ, ਦੋ ਦੋ ਸੌ ਰੁਪਈਏ ਕਿੱਲੋ ਵੀ। ਕਈਆਂ ਵੀਰਾਂ ਨੇ ਤਾਂ ਵੈਸੇ ਪਤਾ ਨਹੀਂ ਕਿਹੜੀ ਵੈਰਾਈਟੀ ਦਾ ਕਿਹੜੇ ਨਾਂ ਦੇ ਬੀਜ ਕਿਹੋ ਜਿਹਾ ਚੁੱਕ ਕੇ ਉਹ ਲਾ ਤਾ, ਵੈਸੇ ਨਿਕਲੀ ਕੋਈ ਹੋਰ ਸੀ ਅਤੇ ਕਹਿ ਸੁਪਰੀਮ ਵਾਲੀ ਦੇ ਕੇ ਵੀਰਾਂ ਨੂੰ ਚੁਕਾਤੀ। ਫਿਰ ਉਹ ਜਿਹੜੇ ਵੀਰਾਂ ਦਾ ਨਹੀਂ ਮਿਲਿਆ, ਉਹ ਵੀਰਾਂ ਦੇ ਵੈਸੇ ਤਾਂ ਕਈਆਂ ਦੀ ਕਿਸਮਤ ਵੈਸੇ ਵੀ ਚੰਗੀ ਰਹੇਗੀ ਕਿ ਬੀਜ ਨਹੀਂ ਲਿਆ ਅਤੇ ਨਹੀਂ ਆਪਾਂ ਵੈਰਾਈਟੀ ਲਾਈ। ਜਿੱਥੇ ਏਰੀਏ 'ਚ ਝਾੜ ਘੱਟ ਸੀ, ਵੀਰ ਇਹੋ ਸੋਚਦੇ ਹੋਣਗੇ ਵੈਰਾਈਟੀ ਨੂੰ ਨਹੀਂ ਲਗਾਇਆ ਤਾਂ ਚੰਗੀ ਗੱਲ, ਅਤੇ ਜਿਹੜੇ ਨੇ ਲਗਾਈ, ਜਿਨ੍ਹਾਂ ਦਾ ਝਾੜ ਨਹੀਂ ਆਇਆ ਸੀ, ਉਹ ਵੀਰ ਇਹੋ ਸੋਚਦੇ ਹੋਣਗੇ ਕਿ ਆਪਾਂ ਇਸ ਵਾਰੀ ਇਹਨੂੰ ਲਗਾ ਬੈਠੇ, ਆਂਢ ਗੁਆਂਢ ਝਾੜ ਚੰਗਾ ਹੈ ਅਤੇ ਵੈਰਾਈਟੀ ਨੂੰ ਬਿਲਕੁਲ ਹੀ ਨਿੱਲ ਮੇਰਾ ਵੀਰਾਂ ਨੇ ਕਿਹਾ। ਮੇਰੇ ਭਰਾਓ, ਇਹਦਾ ਝਾੜ ਵੱਲ ਜੇ ਆਪਾਂ ਜਾਈਏ ਤਾਂ ਇਹਦਾ ਝਾੜ ਕਈਆਂ ਏਰੀਆ ਦੇ ਵਿੱਚ ਤਾਂ ਘੱਟ ਤੋਂ ਘੱਟ ਵੀ ਸੱਤਰ ਬਹੱਤਰ ਮਣ, ਤਿਹੱਤਰ ਮਣ ਇੱਥੋਂ ਤੱਕ ਵੈਰਾਈਟੀ ਨੇ ਝਾੜ ਦਿੱਤਾ। ਸਾਂਭ ਸੰਭਾਲ ਵੀ ਪੂਰੀ ਵੀਰਾਂ ਨੇ ਕੀਤੀ ਸੀ ਅਤੇ ਫਿਰ ਵੀ ਵੈਰਾਈਟੀ ਬਿਲਕੁਲ ਡਾਊਨ ਗਈ। ਅਤੇ ਕਈਆਂ ਏਰੀਆ ਦੇ ਵਿੱਚ ਮੇਰਾ ਵੀਰੋ ਜਿੱਥੇ ਬੜੇ ਚੰਗੇ ਪਾਣੀ ਅਤੇ ਜ਼ਮੀਨਾਂ ਦਾ ਹੀ ਵੱਖੋ ਵੱਖਰਾ ਹਿਸਾਬ ਹੈ, ਜੇ ਉੱਥੇ ਸ ਗੱਲ ਕਰੀਏ ਤਾਂ ਉੱਥੇ ਵੱਧ ਤੋਂ ਵੱਧ ਵੀ ਝਾੜ ਅਠਾਸੀ ਮਣ, ਨੱਬੇ ਮਣ, ਬਾਨਵੇਂ ਮਣ ਇੱਥੋਂ ਤੱਕ ਮੇਰਾ ਵੀਰੋ ਦੇ ਕੇ ਚਲੀ ਗਈ। ਜੇ ਕੁਆਂਟਲਾਂ 'ਚ ਗੱਲ ਕਰੀਏ, ਚੌਂਤੀ ਕੁਆਂਟਲ, ਬੱਤੀ ਕੁਆਂਟਲ, ਛੱਤੀ ਕੁਆਂਟਲ ਦੇ ਨੇੜੇ ਵੀ ਪਹੁੰਚ ਗਈ ਕਈਆਂ ਏਰੀਆ। ਜੇ ਮੇਰੇ ਆਪਦੇ ਪਿੰਡ ਦੀ ਗੱਲ ਕਰਾਂ ਤਾਂ ਮੇਰੇ ਪਿੰਡ ਵਿੱਚ ਮੇਰੇ ਵੀਰੋ ਅਠਾਸੀ ਮਣ, ਨੱਬੇ ਮਣ, ਬਾਨਵੇਂ ਮਣ ਇੱਥੋਂ ਤੱਕ ਵੈਰਾਈਟੀ ਫਿਰ ਵੀ ਇਹ ਝੜ ਗਈ। ਕਈਆਂ ਏਰੀਆ ਦੇ ਵਿੱਚ ਜਿੱਥੇ ਨਹੀਂ ਕੋਈ ਉਹੋ ਜਿਹਾ ਪਾਣੀ ਦਾ ਜਾਂ ਜ਼ਮੀਨ ਦਾ ਫਰਕ ਪੈ ਗਿਆ, ਕਈ ਏਰੀਏ 'ਚ ਨਹੀਂ ਮੰਨੀ, ਉੱਥੇ ਵੈਸੇ ਵੱਖੋ ਵੱਖਰਾ ਹਿਸਾਬ ਹੋ ਸਕਦਾ, ਉਹ ਆਪਾਂ ਕਹਿ ਨਹੀਂ ਕੁਛ ਸਕਦੇ ਮੇਰਾ ਭਰਾਓ। ਜੇ ਆਪਾਂ ਗੱਲ ਅੱਗੇ ਕਰਾਂਗੇ ਮੇਰਾ ਵੀਰੋ, ਝੋਨਾ ਲਾਇਆ ਸੀ ਪੀ ਆਰ ਇੱਕ ਸੌ ਛੱਬੀ। ਪਹਿਲਾਂ ਆਪਾਂ ਪੀ ਆਰ ਇੱਕ ਸੌ ਛੱਬੀ ਦੀ ਗੱਲਬਾਤ ਕਰਨੇ ਆ। ਪੀ ਆਰ ਇੱਕ ਸੌ ਛੱਬੀ ਪਹਿਲੋਂ ਤਾਂ ਵੀਰ ਇਸ ਵੈਰਾਈਟੀ ਨੂੰ ਵੈਸੇ ਛੱਡ ਚੁੱਕੇ ਸੀ, ਲਾਉਣ ਦਾ ਡਰ ਇਹੋ ਪੈ ਗਿਆ ਸੀ ਕਿ ਇਹਨੂੰ ਵੈਰਾਈਟੀ ਨੂੰ ਨਾ ਥੋੜ੍ਹਾ ਜਿਹਾ ਹਲਦੀ ਰੋਗ ਜ਼ਿਆਦਾ ਆਉਂਦਾ ਸੀ ਅਤੇ ਤਾਂ ਕਰਕੇ ਵੀਰ ਇਸ ਵੈਰਾਈਟੀ ਤੋਂ ਪਿੱਛੇ ਹਟ ਗਏ ਸੀ ਕਿ ਇਹਨੂੰ ਬਿਮਾਰੀ ਵੀ ਜ਼ਿਆਦਾ ਸੀ ਅਤੇ ਝਾੜ ਵੀ ਉਸ ਟਾਈਮ ਥੋੜ੍ਹਾ ਦਿੰਦੀ ਸੀ। ਦੋ ਤਿੰਨਾਂ ਸਾਲਾਂ ਦੇ ਵਿੱਚ ਵਿੱਚ ਇਸ ਵੈਰਾਈਟੀ ਨੇ ਪੂਰਾ ਆਪਦਾ ਵਫਾ ਕੀਤਾ ਅਤੇ ਝਾੜ ਵੀ ਪੂਰਾ ਬੰਪਰ ਦੇ ਰਹੀ। ਜੇ ਇਸ ਵਾਰੀ ਆਪਾਂ ਰਿਪੋਰਟ ਜਿਹੜੀ ਇਕੱਠੀ ਕੀਤੀ ਏ, ਪੀ ਆਰ ਇੱਕ ਸੌ ਛੱਬੀ ਜਿਹੜੀ ਸਮੇਂ ਸਿਰ ਲੱਗੀ ਹੋਈ ਸੀ, ਜਿਹੜੀ ਲੇਟ ਲੱਗੀ ਉਹ ਤਾਂ ਅਜੇ ਕਾਫੀ ਅਜੇ ਖੜ੍ਹੀ ਹੋਈ, ਜਿਹੜੀ ਮਕਈ ਵਾਲੇ ਥਾਂ ਦੇ ਵਿੱਚ ਵੀਰਾ ਲਗਾਈ ਉਹ ਅਜੇ ਲਊਗੀ ਦਸ ਬਾਰਾਂ ਦਿਨ ਅਜੇ, ਉਹ ਬੜੀ ਚੰਜ। ਜਿਹੜੀ ਰਿਪੋਰਟ ਪਹਿਲੋਂ ਆਈ ਕਿ ਜਿਹੜੀ ਆਮ ਵੈਰਾਈਟੀਆਂ ਦੇ ਨਾਲ ਦੂਜੀਆਂ ਦੇ ਲੱਗੀ ਹੋਈ ਸੀ, ਪੰਜਾਸੀ ਗੱਟੇ ਤੋਂ ਲੈ ਕੇ ਇੱਕ ਸੌ ਪੰਜ ਗੱਟੇ, ਦਸ ਗੱਟੇ। ਜੇ ਕੁਆਂਟਲਾਂ 'ਚ ਆਪਾਂ ਗੱਲ ਕਰੀਏ ਤਾਂ ਬੱਤੀ ਕੁਆਂਟਲ, ਤੀਹ ਕੁਆਂਟਲ, ਛੱਤੀ ਕੁਆਂਟਲ, ਸੈਂਤੀ ਕੁਆਂਟਲ ਇੱਥੋਂ ਤੱਕ ਮੇਰਾ ਵੀਰੋ ਵੀ ਵੈਰਾਈਟੀ ਨੇ ਝਾੜ ਬਹੁਤ ਵਧੀਆ ਕਿਸਾਨਾਂ ਨੂੰ ਦਿੱਤਾ, ਚੰਗਾ ਝਾੜ ਦਿੱਤਾ, ਕਿਸੇ ਪਾਸੇ ਵੀ ਕਸਾਰਾ ਨਹੀਂ ਲਾਇਆ ਵੀਰਾਂ ਨੂੰ। ਅਤੇ ਜੇ ਆਪਾਂ ਗੱਲ ਅੱਗੋਂ ਕਰਨੇ ਆ, ਕੁਝ ਕੁ ਵੈਰਾਈਟੀਆਂ ਆਪਾਂ ਵੈਸੇ ਪ੍ਰਾਈਵੇਟ ਦੀ ਵੀ ਵਿੱਚ ਇੱਕ ਦੋ ਦੀ ਗੱਲ ਕਰਾਂਗੇ।
ਜੇ Sawa ਇੱਕ ਸੌ ਸਤਾਈ ਵੀਰਾਂ ਨੇ ਲਗਾਈ ਸੀ, ਵੈਸੇ ਲੱਗੀ ਤਾਂ ਬਹੁਤ ਏਰੀਏ ਦੇ ਵਿੱਚ ਘੱਟ ਸੀ, ਪਰ ਵਿਰਲੇ ਟਾਮੀ ਟਾਮੀ ਐਵੇਂ ਚਾਰ ਪੰਜ ਪਰਸੈਂਟ ਹੀ ਵੱਧ ਤੋਂ ਵੱਧ ਹੋਊਗੀ ਇਹ। ਇਸ ਵੈਰਾਈਟੀ ਨੇ ਵੀ ਝਾੜ ਪਝੱਤਰ ਮਣ ਤੋਂ ਲੈ ਕੇ ਪੰਜਾਸੀ ਛਿਆਸੀ ਮਣ ਦੇ ਨੇੜੇ ਤੇੜੇ, ਸਤਾਸੀ ਦੇ ਇੱਥੇ ਤੱਕ ਦਿੱਤਾ ਵੀਰਾਂ ਨੂੰ ਝਾੜ। ਜੇ ਗੱਟਿਆਂ ਦੀ ਗੱਲ ਕਰੀਏ ਤੇ ਵੱਧ ਤੋਂ ਵੱਧ ਗੱਟੇ ਵੀ ਇਹਦੇ ਨਾਲ ਅਠਾਸੀ ਗੱਟੇ, ਉਨਾਨਵੇਂ ਗੱਟੇ, ਨੱਬੇ ਦੇ ਨੇੜੇ ਤੇੜੇ ਇੱਥੇ ਤੱਕ ਗੱਟਿਆਂ ਦਾ ਝਾੜ ਇਹ ਵੈਰਾਈਟੀ ਨੇ ਦਿੱਤਾ। ਉਸ ਤੋਂ ਅੱਗੇ ਵੀਰ ਜੇ Sawa ਇੱਕ ਸੌ ਤਿਹੱਤਰ ਦੀ ਗੱਲ ਕਰੀਏ ਤਾਂ Sawa ਇੱਕ ਸੌ ਤਿਹੱਤਰ ਨੇ ਵੀ ਕਾਫੀ ਜ਼ਿਆਦਾ ਇਸ ਵਾਰੀ ਝਾੜ ਦਿੱਤਾ। ਜਿਹੜੇ ਵੀਰਾਂ ਨੇ ਵੈਰਾਈਟੀ ਲਗਾਈ ਸੀ, ਉਹਨਾਂ ਵੀਰਾਂ ਤੋਂ ਥੋੜ੍ਹਾ ਬਹੁਤਾ ਆਪਾਂ ਨੂੰ ਰਿਪੋਰਟ ਦਾ ਅੰਦਾਜ਼ਾ ਹੋਇਆ ਕਿ ਇਸ ਵੈਰਾਈਟੀ ਨੇ ਚੌਂਤੀ ਕੁਆਂਟਲ ਤੋਂ ਲੈ ਕੇ ਸੈਂਤੀ ਸੈਂਤੀ ਕੁਆਂਟਲ, ਅਠੱਤੀ ਅਠੱਤੀ ਕੁਆਂਟਲ ਵੀਰੋ ਇਹ ਵੈਰਾਈਟੀ ਥੋੜ੍ਹਾ ਜਿਹਾ ਝਾੜ ਦੇ ਗਈ। ਬਹੁਤ ਵਧੀਆ ਵੈਰਾਈਟੀ ਨੇ ਇਹਨੇ ਵੀ ਝਾੜ ਦਿੱਤਾ। ਕਈਆਂ ਏਰੀਆ ਦੇ ਵਿੱਚ ਉਹ ਆਪਦੀ ਜ਼ਮੀਨ ਦਾ ਤਾਂ ਵੈਸੇ ਸਾਂਭ ਸੰਭਾਲ ਦਾ ਫਰਕ ਪੈ ਸਕਦਾ, ਉਹ ਤਾਂ ਚੱਲ ਗੱਲ ਵੱਖਰੀ, ਉਹ ਤਾਂ ਵੀਰਾਂ ਨੂੰ ਜਿਹੋ ਜਿਹੀ ਸਾਂਭ ਕੀਤੀ ਉਹੋ ਜਿਹਾ ਝਾੜ ਮਿਲਿਆ। ਇਹ ਵੈਰਾਈਟੀ ਨੇ ਪੂਰਾ ਵਧੀਆ ਝਾੜ ਦਿੱਤਾ। ਥੋੜ੍ਹੀ ਇੰਨਾ ਕਿ ਇਹਨੂੰ ਪ੍ਰੋਬਲਮ ਇੱਕ ਇਹ ਹੈਗੀ ਹੈ ਕਿ ਇਹ ਡਿੱਗ ਪੈਂਦੀ, ਕੱਦ ਕਾਠ ਇਹਦਾ ਥੋੜ੍ਹਾ ਜ਼ਿਆਦਾ ਹੁੰਦਾ ਅਤੇ ਇਸ ਕਰਕੇ ਲੰਮੇ ਪੈ ਜਾਂਦੀ ਹੈ। ਉਸ ਤੋਂ ਅੱਗੇ ਆਪਾਂ ਗੱਲ ਕਰਨੇ ਆ ਪੀ ਆਰ ਇੱਕ ਸੌ ਬਾਈ ਦੀ। ਪੀ ਆਰ ਇੱਕ ਸੌ ਬਾਈ ਨੇ ਤਾਂ ਵੈਸੇ ਪੁੱਛਣਾ ਹੀ ਕਿ ਆਪਾਂ ਤਾਂ ਚੱਲ ਆਪਦੇ ਏਰੀਏ ਦੀ ਗੱਲ ਕਰਾਂਗੇ, ਆਪਾਂ ਪਾਸੇ ਦੀ ਵੈਸੇ ਰਿਪੋਰਟ ਜਿਹੜੀ ਹੋ ਗਈ ਉਹ ਵੀ ਵਿੱਚ ਇੱਕ ਦੋ ਗੱਲ ਕਰਾਂਗੇ ਆਪਾਂ। ਮੇਰਾ ਵੀਰੋ ਜਿਹੜੇ ਏਰੀਏ ਮੇਰੇ ਦੇ ਵਿੱਚ ਇਸ ਨੇ ਝੂਠ ਮਾਰਨ ਵਾਲੀ ਗੱਲ ਹੀ ਹੋਈ ਕਿ ਇੱਕ ਸੌ ਦੋ ਗੱਟੇ, ਸੌ ਗੱਟਾ, ਇੱਕ ਸੌ ਸੱਤ ਗੱਟੇ। ਜੇ ਕੁਆਂਟਲਾਂ 'ਚ ਗੱਲ ਕਰੀਏ ਤੇਤੀ ਕੁਆਂਟਲ, ਪੈਂਤੀ ਕੁਆਂਟਲ, ਸੈਂਤੀ ਕੁਆਂਟਲ ਤੱਕ ਵੀ ਇਹ ਵੱਧ ਤੋਂ ਵੱਧ ਝਾੜ ਪੀ ਆਰ ਇੱਕ ਸੌ ਬਾਈ ਵੈਰਾਈਟੀ ਦੇ ਗਈ। ਬਹੁਤ ਵਧੀਆ ਇਹਨੇ ਵੀ ਝਾੜ ਦਿੱਤਾ, ਚੰਗਾ ਐਤਕੀ ਵਫਾ ਕੀਤਾ ਮੇਰਾ ਵੀਰੋ, ਬਹੁਤ ਵਧੀਆ ਵੈਰਾਈਟੀ ਨੇ ਵੀ ਪੂਰਾ ਆਪਦਾ ਬਾਜੀ ਮਾਰੀ। ਉਸ ਤੋਂ ਅੱਗੇ ਆਪਾਂ ਗੱਲ ਕਰਨੇ ਆ ਪੀ ਆਰ ਇੱਕ ਸੌ ਚੌਦਾਂ ਦੀ। ਜੇ ਪੀ ਆਰ ਇੱਕ ਸੌ ਚੌਦਾਂ ਵੈਸੇ ਕਾਫੀ ਏਰੀਏ ਦੇ ਵਿੱਚ ਘੱਟ ਗਈ, ਕੋਈ ਵਿਰਲੀ ਟਾਮੀ ਟਾਮੀ ਲੱਗਦੀ ਪਈ। ਮੇਰੇ ਏਰੀਏ 'ਚ ਪਹਿਲੋਂ ਲੱਗਦੀ ਹੁੰਦੀ ਸੀ ਪਿੰਡ ਦੇ ਵਿੱਚ, ਪਰ ਇਸ ਵਾਰੀ ਉਹ ਕਿਤੇ ਵੀ ਵੇਖਣ ਨੂੰ ਨਹੀਂ ਮਿਲੀ ਵੈਰਾਈਟੀ। ਜੇ ਰਹਿ ਗਈ ਹੈ ਤਾਂ ਸਿਰਫ ਹਰਿਆਣੇ ਏਰੀਏ ਵਾਲੇ ਵੀ ਥੋੜ੍ਹੀ ਬਾਹਲੀ ਵੀਰ ਇੱਧਰ ਲਗਾਉਂਦੇ ਨੇ, ਕਿਉਂਕਿ ਇੱਧਰ ਸ਼ੈਲਰ ਵਾਲੇ ਵੀਰ ਇਸ ਵੈਰਾਈਟੀ ਦੀ ਮੰਗ ਬਹੁਤ ਜ਼ਿਆਦਾ ਕਰਦੇ, ਜਾਂਦੇ ਹੀ ਉਸੇ ਵੇਲੇ ਹੱਥਾਂ 'ਤੇ ਚੁੱਕ ਲੈਂਦੇ ਕਿ ਜਿੰਨੀ ਵੈਰਾਈਟੀ ਇਸ ਦੀ ਮੰਗ ਜ਼ਿਆਦਾ, ਇਸ ਕਰਕੇ ਥੋੜ੍ਹਾ ਬਾਹਲਾ ਉੱਧਰ ਵੀਰ ਲਾਉਂਦੇ ਨੇ, ਕਿਉਂਕਿ ਇਹਦਾ ਚੌਲ ਜਿਹੜਾ ਗਿਆਰਾਂ ਇੱਕੀ ਦੇ ਨਾਲ ਵੈਸੇ ਮਿਕਸ ਵਿੱਚ ਕਰ ਲੈਂਦੇ ਸੈਲਰ ਵਾਲੇ ਵੀਰ ਮੇਰੇ ਭਰਾ। ਬਹੁਤ ਵਧੀਆ ਇਹ ਵੈਰਾਈਟੀ, ਪਰ ਝਾੜ ਦੀ ਵੱਲੋਂ ਜੇ ਗੱਲ ਕਰੀਏ ਤਾਂ ਜੇ ਆਪਣੇ ਏਰੀਏ ਜੇ ਲੱਗਦੀ ਰਹੀ ਤਾਂ ਇਹਨੇ ਪਚਾਸੀ ਮਣ, ਅਠਾਸੀ ਮਣ ਦੇ ਨੇੜੇ ਤੇੜੇ ਇੱਥੇ ਤੱਕ ਝਾੜ ਆਪਾਂ ਨੂੰ ਦਿੰਦੀ ਰਹੀ ਕਿ ਇੱਕ ਸਾਲ ਇਹ ਨੱਬੇ ਮਣ ਦੇ ਨੇੜੇ ਵੀ ਨਿਕਲ ਗਈ। ਜੇ ਹੁਣ ਦੀ ਆਪਾਂ ਗੱਲ ਕਰੀਏ ਤੇ ਇਹੋ ਇਸ ਵਾਰੀ ਵੀਰੋ ਝਾੜ ਬਹੁਤ ਵਧੀਆ ਇਸ ਵੈਰਾਈਟੀ ਨੇ ਵੀ ਦਿੱਤਾ, ਸਤਾਸੀ ਮਣ, ਅਠਾਸੀ ਮਣ, ਉਨਾਨਵੇਂ ਉਨਾਨਵੇਂ ਮਣ ਦੇ ਨੇੜੇ ਤੇੜੇ ਵੀ ਇਹ ਵੈਰਾਈਟੀ ਨਿਕਲ ਗਈ। ਬਹੁਤ ਵਧੀਆ ਇਸ ਵੈਰਾਈਟੀ ਨੇ ਵੀ ਝਾੜ ਦਿੱਤਾ। ਉਸ ਤੋਂ ਅੱਗੇ ਵੀਰੋ ਆਪਾਂ ਗੱਲ ਕਰਨੀ ਆ ਪੀ ਆਰ ਇੱਕ ਸੌ ਇਕੱਤੀ ਦੀ। ਜੇ ਪੀ ਆਰ ਇੱਕ ਸੌ ਇਕੱਤੀ ਮੇਰੇ ਵੀਰਾਂ ਜਿਹੜਾ ਲਗਾਈ ਸੀ, ਬਹੁਤ ਵਧੀਆ ਵੈਰਾਈਟੀ ਏ। ਜਿਹੜੇ ਵੀਰਾਂ ਦਾ ਆਪਾਂ ਨੂੰ ਇਹਦਾ ਰੁਝਾਨ ਆਇਆ ਸੀ ਰੋਪੜ ਏਰੀਏ ਵਿੱਚ, ਤੇ ਐਤਕੀ ਥੋੜ੍ਹੇ ਬਲੇ ਹੋਰ ਵੀ ਇੱਕ ਦੋ ਵੀਰਾਂ ਦੇ ਫੋਨ ਆਏ, ਤੇ ਉਸ ਏਰੀਏ ਦੇ ਵਿੱਚ ਵੀ ਬਹੁਤ ਵਧੀਆ ਇਸ ਵੈਰਾਈਟੀ ਨੇ ਝਾੜ ਦਿੱਤੇ ਆ। ਇੱਕ ਸੌ ਅੱਠ ਗੱਟੇ, ਸੱਤ ਗੱਟੇ, ਉਨਾਨਵੇਂ ਗੱਟੇ, ਅਠਾਨਵੇਂ ਗੱਟੇ, ਇੱਥੋਂ ਤੱਕ ਵੀਰਾਂ ਦੀ ਆਵਾਜ਼ ਆਉਂਦੀ ਪਈ ਕਿ ਬਹੁਤ ਵਧੀਆ ਇਸ ਵੈਰਾਈਟੀ ਨੇ ਵੀ ਝਾੜ ਦਿੱਤੇ, ਕਿਉਂਕਿ ਇਹ ਹਰੀ ਪੱਕਦੀ, ਇਹਦਾ ਪੱਕਦਿਆਂ ਤਿੱਕਰ ਸਮੇਂ ਤਿੱਕਰ ਪੱਤਾ ਬਿਲਕੁਲ ਨਰੋਆ ਤੇ ਹਰਾ ਰਹਿੰਦਾ। ਬਹੁਤ ਵਧੀਆ ਵੈਰਾਈਟੀ ਤੇ ਸ਼ੈਲਰ ਮਾਲਕ ਇਹਨੂੰ ਭੱਜ ਭੱਜ ਕੇ ਪਸੰਦ ਕਰਦੇ, ਜਿੰਨੀ ਵੀ ਹੋਵੇ ਉਨੀ ਮੰਗ ਥੋੜ੍ਹੀ ਕਿ ਵੀਰਾਂ ਦੇ ਆਉਣ ਦਿਓ, ਜਿੰਨੀ ਵੀ ਵੀਰ ਕਿਸੇ ਨੇ ਲਗਾਈ ਹੋਈ ਭੱਜ ਭੱਜ ਕੇ ਇਸ ਵੈਰਾਈਟੀ ਨੂੰ ਪੈਂਦੇ, ਕਿਉਂਕਿ ਇਹਦੀ ਪਿਉਂਦ ਜਿਹੜੀ ਚੌਦਾਂ ਦੇ ਵਿੱਚੋਂ ਕੀਤੀ ਹੋਈ ਏ। ਪੀ ਆਰ ਇੱਕ ਸੌ ਚੌਦਾਂ ਇਲੈਵਨ ਦੇ ਵਿੱਚੋਂ ਮੇਰਾ ਵੀਰੋ ਸੋਧ ਕਰਕੇ ਇਹ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਗਾਂਹ ਬਣੀ ਹੋਈ। ਇਹ ਵੈਰਾਈਟੀ ਨੇ ਬਹੁਤ ਵਧੀਆ ਝਾੜ ਦਿੱਤਾ। ਜੇ ਆਪਾਂ ਗੱਲ ਕਰਨੇ ਆ ਅਠਾਈ ਪੀ ਸਤਾਹਠ ਦੀ, ਇਹ ਮੇਰੇ ਵੀਰਾਂ ਨੇ ਇੱਧਰ ਇਸ ਏਰੀਏ 'ਚ ਲਗਾਈ ਸੀ, ਮਲੋਟ ਏਰੀਏ ਵਿੱਚ। ਉੱਧਰ ਵੀ ਵੈਸੇ ਝਾੜ ਇਸ ਦਾ ਕਾਫੀ ਵਧੀਆ, ਕਿਉਂਕਿ ਇਹ ਟਾਮੀ ਟਾਮੀ ਪ੍ਰਾਈਵੇਟ ਜੀ ਵਗੈਰਾ ਟਾਈਮ ਟਾਈਮ ਹੀ ਲੱਗਦੀ ਕਿਸੇ ਏਰੀਏ ਦੇ ਵਿੱਚ, ਆਪਣੇ ਏਰੀਏ 'ਤੇ ਆਪਣੇ ਨਹੀਂ ਲੱਗੀ, ਆਪਾਂ ਝੂਠ ਕਾਹਨੂੰ ਮਾਰਨਾ। ਉਸ ਏਰੀਏ ਦੇ ਵਿੱਚ ਵੀ ਨੱਬੇ ਗੱਟੇ, ਅਠਾਸੀ ਗੱਟੇ ਇੱਥੇ ਕਰਕੇ ਜੇ ਕੁਆਂਟਲਾਂ 'ਚ ਗੱਲ ਕਰੀਏ ਤਾਂ ਬੱਤੀ ਕੁਆਂਟਲ, ਛੱਤੀ ਕੁਆਂਟਲ ਇੱਥੋਂ ਤੱਕ ਵੈਰਾਈਟੀ ਨੇ ਝਾੜ ਦਿੱਤਾ। ਬਹੁਤ ਵਧੀਆ ਝਾੜ ਸੀ ਇਸ ਵੈਰਾਈਟੀ ਦਾ ਵੀ।